ਉਮੀਦਾਂ ਫਿਰ ਰੱਖੀ ਬੈਠੇ ਆ ਕਿ ਭਾਈ ਦਸੰਬਰ ਮਹੀਨੇ ਵਿੱਚ ਦੁਬਾਰਾ ਫੇਰ ਤੋਂ ਜਿਹੜਾ ਉਹ interest rate ਦੇ ਉੱਤੇ ਬੈਂਕ ਆਫ ਕੈਨੇਡਾ ਫੈਸਲਾ ਲੈਣ ਜਾ ਰਿਹਾ। ਜਿੱਦਾਂ ਦੇ ਸੰਕੇਤ ਮਿਲ ਰਿਹਾ ਕਿ ਸ਼ਾਇਦ ਇਸ ਵਾਰ ਬੈਂਕ ਆਫ ਕੈਨੇਡਾ ਉਹ ਫੈਸਲਾ ਨਾ ਲਵੇ ਜਿਹੜਾ ਪਹਿਲਾਂ ਦੋ ਵਾਰ ਲੈ ਚੁੱਕਾ।
ਜੇ ਸੋਚਿਆ ਜਾਵੇ, ਅਗੇਨ ਉਹੀ ਗੱਲਾਂ ਜਿਹੜੀਆਂ ਸੇਮ ਚੱਲਦੀਆਂ ਵੀ ਟ੍ਰੇਡ ਟੈਂਸ਼ਨਸ ਅਮਰੀਕਾ ਨਾਲ ਚੱਲ ਰਹੀਆਂ, 10 ਤਰੀਕ ਨੂੰ ਜਿਹੜੀ ਨੈਕਸਟ ਬੈਂਕ ਆਫ ਕੈਨੇਡਾ the meeting ਹੋਣ ਜਾ ਰਹੀ ਆ, ਵੀ ਉਹ ਹੋਲਡ ਰੱਖਣਗੇ, ਰੇਟਾਂ ਨਹੀਂ ਉਹਨਾਂ ਨੇ ਡ੍ਰੌਪ ਕਰਨੀਆਂ। ਉਮੀਦ ਸੀਗੀ ਵੀ 2% ਤੱਕ ਆਵੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਦਸੰਬਰ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਵੱਲੋਂ ਆਪਣੇ interest rate ਜਿਹੜੇ ਆ ਉਹ ਐਲਾਨੇ ਜਾਣਗੇ। ਪਹਿਲਾਂ ਦੋ ਵਾਰ ਜਿਸ ਤਰੀਕੇ ਨਾਲ interest rate ਘਟੇ ਨੇ, ਉਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਜਾਗੀਆਂ, ਪਰ ਜਿੱਦਾਂ ਦੇ ਇਸ ਵੇਲੇ ਮਾਰਕੀਟ ਦੇ ਇਸ਼ਾਰੇ ਮਿਲ ਰਹੇ ਨੇ, ਉਹ ਇਹ ਕਹਿ ਰਹੇ ਨੇ ਕਿ ਸ਼ਾਇਦ ਇਸ ਵਾਰ ਉਹ ਉਮੀਦਾਂ ਉੱਦਾਂ ਪੂਰੀਆਂ ਨਾ ਹੋਣ ਜਿੱਦਾਂ ਸੋਚਦੇ ਪਏ ਨੇ ਲੋਕ। ਸੋ ਕੀ ਉਮੀਦਾਂ ਨੇ ਤੇ ਕਿਹੜੇ ਪਾਸੇ ਨੂੰ ਗੱਲ ਜਾਂਦੀ ਨਜ਼ਰ ਆ ਰਹੀ ਹੈ? ਇਸ ਵੇਲੇ housing market ਜਿਹੜੀ ਆ ਉਹ ਕੀ ਕੁਝ ਕਹਿ ਰਹੀ ਆ, ਅੰਕੜਿਆਂ ਦੇ ਵਿੱਚੋਂ ਕੀ ਕੁਝ ਨਿਕਲ ਕੇ ਆ ਰਿਹਾ ਤੇ ਕੁਝ ਹੋਰ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਆ ਆਪਾਂ ਇਸ ਪ੍ਰੋਗਰਾਮ ਦੇ ਵਿੱਚ। ਮੇਰੇ ਨਾਲ ਮੌਜੂਦ ਰਹਿਣਗੇ mortgage ਬ੍ਰੋਕਰ ਜਤਿੰਦਰ ਸਿੰਘ ਮੱਕੜ ਜੀ। ਮੱਕੜ ਸਾਹਿਬ, ਜੀ ਆਇਆਂ ਨੂੰ।
Thank you Jasvir, ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੱਕੜ ਸਾਹਿਬ, ਇਹ ਵਿਆਜ ਦਰਾਂ ਦੇ ਉੱਤੇ Canada ਦੀ ਮਾਰਕੀਟ, housing market, ਸਾਰਾ ਕੁਝ ਹੀ ਇੱਥੇ ਆਣ ਕੇ ਟਿਕ ਜਾਂਦਾ ਤੇ ਪਹਿਲੀ ਵਾਰ ਦੋ ਸੁੱਖ ਦੇ ਸੁਨੇਹੇ ਆਏ ਤੇ ਆਪਾਂ ਜਿੰਨੀ ਵਾਰੀ ਚਰਚਾ ਕੀਤੀ ਹੈ ਉਸ ਬਾਬਤ ਇਹੀ ਹੋਇਆ ਕਿ ਹਾਂ ਹੁਣ ਬਿਹਤਰ।
ਹਾਂਜੀ
ਪਹਿਲੀ ਵਾਰੀ ਜਦੋਂ ਹੋਇਆ ਕਿ ਹੁਣ ਬਿਹਤਰ ਹੋ ਜਾਊਗਾ, ਫਿਰ ਨਹੀਂ ਚੀਜ਼ਾਂ ਉਸ ਤਰੀਕੇ ਨਾਲ ਅੱਗੇ ਤੁਰੀਆਂ। ਦੂਜੀ ਵਾਰ ਫਿਰ interest rate ਘਟਦੇ ਆ, ਲੱਗਦਾ ਕਿ ਹਾਂ ਹੁਣ ਚੀਜ਼ਾਂ ਬਿਹਤਰ ਹੋ ਜਾਣਗੀਆਂ।
ਹਾਂਜੀ
ਥੋੜ੍ਹੀ ਜਿਹੀ ਲੱਗਦਾ ਕਿ ਕਿਤੇ ਹਿੱਲ ਜੁਲ ਜਿਹੀ ਹੋਈ, ਪਰ ਉਨੀ ਰਫਤਾਰ ਨਹੀਂ ਫੜੀ ਅਜੇ ਤੱਕ ਮਾਰਕੀਟ ਨੇ, ਘਰਾਂ ਦੀ ਮਾਰਕੀਟ ਜਿਹੜੀ ਆ। ਤੇ ਹੁਣ ਉਮੀਦਾਂ ਫਿਰ ਰੱਖੀ ਬੈਠੇ ਆ ਕਿ ਭਾਈ ਦਸੰਬਰ ਮਹੀਨੇ ਵਿੱਚ ਦੁਬਾਰਾ ਫੇਰ ਤੋਂ ਜਿਹੜਾ ਉਹ interest rate ਦੇ ਉੱਤੇ ਬੈਂਕ ਆਫ ਕੈਨੇਡਾ ਫੈਸਲਾ ਲੈਣ ਜਾ ਰਿਹਾ। ਉਮੀਦਾਂ ਕੀ ਨੇ ਤੇ ਇਸ ਵੇਲੇ ਪਰਿਸਥਿਤੀਆਂ ਕੀ ਕਹਿ ਰਹੀਆਂ ਨੇ ਕਿ ਕਿਤੇ ਘਾਟੇ ਵਾਧੇ ਹੁੰਦੇ ਨਜ਼ਰ ਆ ਰਹੇ ਆ ਜਾਂ ਜਿੱਦਾਂ ਦੇ ਸੰਕੇਤ ਮਿਲ ਰਿਹਾ ਕਿ ਸ਼ਾਇਦ ਇਸ ਵਾਰ ਬੈਂਕ ਆਫ ਕੈਨੇਡਾ ਉਹ ਫੈਸਲਾ ਨਾ ਲਵੇ ਜਿਹੜਾ ਪਹਿਲਾਂ ਦੋ ਵਾਰ ਲੈ ਚੁੱਕਾ?
ਜਸਵੀਰ ਜੀ, ਆਈ ਐਕਸਪੈਕਟ ਐਂਡ ਜਿੰਨੇ ਵੀ ਇਕਨੋਮਿਸਟ, ਪ੍ਰੋਬਬਲੀ 90% ਜਿਹੜੀ ਐਕਸਪੈਕਟੇਸ਼ਨ ਹੈ ਵੀ ਦਸੰਬਰ 10 ਤਰੀਕ ਨੂੰ ਜਿਹੜੀ ਨੈਕਸਟ ਬੈਂਕ ਆਫ ਕੈਨੇਡਾ the meeting ਹੋਣ ਜਾ ਰਹੀ ਆ, ਵੀ ਉਹ ਹੋਲਡ ਰੱਖਣਗੇ, ਰੇਟਾਂ ਨਹੀਂ ਉਹਨਾਂ ਨੇ ਡ੍ਰੌਪ ਕਰਨੀਆਂ।
ਜੀ। ਹੂੰ
Reason is inflation is at 3%। ਉਮੀਦ ਸੀਗੀ ਵੀ 2% ਤੱਕ ਆਵੇ, ਤੇ ਜੇ ਇਨਫਲੇਸ਼ਨ ਮਤਲਬ ਜਿਹੜੇ ਆਪਣੇ ਖਰਚੇ ਰਹਿਣ ਸਹਿਣ ਦੇ, ਗਰੋਸਰੀ, ਗੈਸ ਵਗੈਰਾ, ਜੇ ਉਹ ਥੋੜ੍ਹੇ ਜਿਹੇ ਹਾਈ ਆ, then the expectation is ਵੀ ਇਹਨਾਂ ਨੇ ਡ੍ਰੌਪ ਨਹੀਂ ਕਰਨੀ।
ਜੀ। ਹੂੰ ਜੀ।
The other thing is, ਜੇ ਸੋਚਿਆ ਜਾਵੇ, ਅਗੇਨ ਉਹੀ ਗੱਲਾਂ ਜਿਹੜੀਆਂ ਸੇਮ ਚੱਲਦੀਆਂ ਵੀ ਟ੍ਰੇਡ ਟੈਂਸ਼ਨਸ ਅਮਰੀਕਾ ਨਾਲ ਚੱਲ ਰਹੀਆਂ, ਦੂਜੇ ਪੱਖੋਂ ਫਿਰ ਵੀ ਆਪਣੇ ਜਿਹੜੇ ਆਪਦੇ ਕੈਨੇਡਾ ਦੇ ਰਿਸੋਰਸਸ ਨੇ, finally we're starting to use them.
ਜੀ।
In the next couple of days Canada ਨੇ ਅਨਾਉਂਸ ਕਰਨਾ ਵੀ ਕੁਝ ਆਇਲ ਦੇ deals.
ਹੂੰ
ਸੋ ਉਹਦਾ ਵੀ ਆਪ ਆਪ ਦਾ ਜੇ ਆਪਾਂ ਆਪ ਦੇ ਪੈਰਾਂ ਤੇ ਥੋੜਾ ਜਿਹਾ ਜ਼ਿਆਦਾ ਖੜੀਏ ਤੇ ਅਮਰੀਕਾ ਵਾਸਤੇ ਫਿਰ ਉਹਨਾਂ ਐਕਸਪੈਕਟੇਸ਼ਨ ਹੈ ਵੀ ਉਹਨੀ ਰਿਲਾਈ ਨਹੀਂ ਕਰਨਾ ਪੈਣਾ ਹੈਗਾ।
ਇਦਾਂ ਨਹੀਂ ਲੱਗਦਾ ਕਿ ਇੱਕ ਮ੍ਰਿਗ ਤ੍ਰਿਸ਼ਨਾ ਜੀ ਹੈਗੀ ਆ, ਉਹ ਜਿੱਦਾਂ ਰੇਗਿਸਤਾਨ ਦੇ ਵਿੱਚ ਹੁੰਦਾ ਨਾ ਕਿ ਬਹੁਤ ਜ਼ਿਆਦਾ ਹੀਟ ਹੁੰਦੀ ਹੈ ਤੇ ਉਹਦੇ ਨਾਲ ਉਹ ਚਮਕਦੀ ਹੈ ਹੀਟ ਤੇ ਲੱਗਦਾ ਉਹ ਉੱਥੇ ਇੱਕ ਪਾਣੀ ਹੈਗਾ ਤੇ ਬੰਦਾ ਥੋੜਾ ਹੌਸਲੇ ਨਾਲ ਤੁਰਿਆ ਜਾਂਦਾ, ਉਹ ਅਗਾਂਹ ਜਾਂਦਾ ਤੇ ਉਹ ਹੀਟ ਹੋਰ ਅਗਾਂਹ ਹੋ ਜਾਂਦੀ, ਪਾਣੀ ਫਿਰ ਹੋਰ ਅਗਾਂਹ ਲੱਗਣ ਲੱਗ ਪੈਂਦਾ।
ਮਾਰੂਥਲ ਵੀ ਮੇਰੇ ਖਿਆਲ ਇਹਨੂੰ ਆਖਦੇ ਆ।
ਮਾਰੂਥਲ, ਹਾਂ। ਉਹ ਵਾਲੀਆਂ ਚੀਜ਼ਾਂ ਹੋ ਰਹੀਆਂ ਨੇ ਕਿ ਚਲੋ ਹੁਣ ਆ ਬਸ ਨੇੜੇ ਆ ਗਿਆ ਤਾਂ ਹੁਣ ਤਾਂ ਮਾਰਕੀਟ ਠੀਕ ਹੋ ਜਾਏਗੀ। ਪਰ ਇਹਦੇ ਵਿੱਚ ਇੱਕ ਖਬਰ ਜਿਹੜੀ ਨਿਕਲ ਕੇ ਆਈ ਆ, ਉਹਦੀ ਚਰਚਾ ਕਰਨੀ ਬਣਦੀ ਹੈ ਕਿ Variable Rates ਜਿਹੜੇ ਨੇ ਉਹ ਥੋੜਾ ਜਿਹਾ ਹੇਠਾਂ ਆਏ ਨੇ।
ਹਾਂਜੀ, ਥੋੜੀਆਂ ਆਈਆਂ ਹੋਈਆਂ। It's nothing crazy. At the same time, yes, variable rates are more favorable fixed rates ਦੇ ਨਾਲ। ਪਰ ਅਗੇਨ ਜਿਹੜੇ first time home buyers ਜਾਂ ਜਿਹਦੇ ਕੋਲ 20% ਤੋਂ ਘੱਟ ਡਾਊਨ ਪੇਮੈਂਟ ਹੈ, ਉਹਨਾਂ ਵਾਸਤੇ ਵੀ ਕਾਫੀ ਫੇਵਰੇਬਲ ਹੈਗਾ। ਵੈਸੇ ਤਾਂ in the last week or so ਜਿਹੜੀ ਫਿਕਸਡ ਰੇਟ ਆ ਅਬਾਊਟ 0.10%, ਜਿਹੜਾ ਇੰਨਾ ਨਹੀਂ ਫਰਕ ਹੈਗਾ, ਉਹ ਉੱਤੇ ਨੂੰ ਗਈ ਆ because of this whole idea of the inflation.
ਇਹਦੇ ਕਾਰਨ ਕੀ ਹੈ ਵੇਰੀਏਬਲ ਜਿਹੜਾ ਹੈ ਰੇਟ ਹੇਠਾਂ ਆਉਣ ਦੇ? ਕੁਝ ਖਾਸ ਕਾਰਨ ਨੇ ਜਾਂ ਜਿਸ ਤਰੀਕੇ ਨਾਲ ਹੁਣ ਕਿਹਾ ਜਾ ਰਿਹਾ ਕਿ ਥੋੜਾ ਥੋੜਾ ਮਾਰਕੀਟ ਵੀ ਬੂਮ ਹੋ ਰਹੀ ਆ, ਥੋੜਾ ਕਦਮ ਵਧਾ ਰਹੀ ਆ ਤੇ ਉਹ ਚੀਜ਼ਾਂ ਇੰਪੈਕਟ ਕਰ ਰਹੀਆਂ ਨੇ ਜਾਂ ਕੁਝ ਹੋਰ ਨਜ਼ਰ ਆਉਂਦਾ?
ਨੋ, ਜ਼ਿਆਦਾ ਤਾਂ ਮਾਰਕੀਟ ਦਾ ਇੰਪੈਕਟ ਆ। ਦੂਸਰੀ ਗੱਲ ਹੈ ਵੀ ਜਦੋਂ ਵੋਲਿਊਮ ਆ ਰਹੀ ਆ, ਜਦੋਂ ਕਾਲਾਂ ਆਉਂਦੀਆਂ ਜਾਂ ਬੈਂਕਸ ਜ਼ਿਆਦਾ ਅਪਰੂਵਲ ਕਰਦੇ ਆ, ਫਿਰ ਉਹ ਵੇਰੀਏਬਲ ਰੇਟ ਤੇ ਥੋੜਾ ਜਿਹਾ ਡਿਸਕਾਊਂਟ ਜ਼ਿਆਦਾ ਦੇ ਦਿੰਦੇ ਆ। Now, sorry to interrupt you, but the other thing is ਹੁਣ ਜੇ ਸੋਚਿਆ ਜਾਵੇ ਆਪਣਾ ਨਵੰਬਰ ਦੇ ਆਲਮੋਸਟ ਅਖੀਰ ਤੇ ਆਪਾਂ ਆ ਰਹੇ ਹਾਂ, ਹਨਾ? ਦਸੰਬਰ ਦੇ ਵਿੱਚ ਯੂਜ਼ਲੀ ਮਾਰਕੀਟ ਤੋਂ ਸਲੋ ਹੀ ਹੁੰਦੀ ਆ। ਲੋਕੀ ਛੁੱਟੀਆਂ ਵਾਸਤੇ ਆਪਾਂ ਜਾਂ ਇੱਥੇ ਆ ਜਾਂ ਲੋਕੀ ਟਰੈਵਲ ਕਰਦੇ ਆ, ਇੰਨੀ ਨਹੀਂ ਹੁੰਦੀ ਮਾਰਕੀਟ ਇਨ ਬਿਜ਼ੀ।
real estate ਖਾਸ ਤੌਰ ਤੇ ਉਹ ਠੰਡ ਦੇ ਵਿੱਚ ਲੱਗਦਾ ਫਰੀਜ਼ ਜਿਹੀ ਹੋ ਜਾਂਦੀਆਂ, ਸਾਰੀਆਂ ਚੀਜ਼ਾਂ ਹੀ ਫਰੀਜ਼ ਹੋ ਜਾਂਦੀਆਂ, ਮੌਸਮ ਵੀ ਫਰੀਜ਼ ਹੁੰਦਾ,
ਜੋੜਾਂ ਵੀ ਫਰੀਜ਼ ਹੋ ਜਾਂਦੇ, ਮਾਰਕੀਟ ਵੀ ਥੋੜੀ ਜਿਹੀ ਫਰੀਜ਼ ਹੋ ਜਾਂਦੀ ਹੈ।
ਬਿਲਕੁਲ। ਅੱਛਾ, ਇੱਕ ਇਹਦੇ ਵਿੱਚ ਹੋਰ ਵੀ ਆ, ਗਵਰਨਮੈਂਟ ਬਹੁਤ ਸਾਰੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਲੈ ਕੇ ਆ ਰਹੀ ਆ। ਵੱਡੇ ਪ੍ਰੋਜੈਕਟਸ ਜਿਹੜੇ ਆ ਰਹੇ ਨੇ, ਉਹਨਾਂ ਦੇ ਨਾਲ ਕੋਈ ਇੰਪੈਕਟ ਪੈਂਦਾ ਨਜ਼ਰ ਆ ਰਿਹਾ?
So what the expectation is, ਜਿਹੜੀ ਸਰਕਾਰ ਨੇ ਆਪਣੇ ਵਾਸਤੇ ਕੀ ਇਹ ਪ੍ਰੋਗਰਾਮਸ ਉਲੀਕਦੇ ਆ, one, we can expect more rental housing. ਸੋ ਜਿਹੜੇ ਆਪਣੇ ਬਿਲਡਰ ਵੀ ਵੀਰੇ ਆ, ਜਿਨ੍ਹਾਂ ਨੇ ਵੱਡੇ ਬਣਾਉਣੇ ਆ ਰੈਂਟਲ ਪ੍ਰੋਜੈਕਟਸ, ਜਿਹਦੇ ਵਿੱਚ ਲੋਕਾਂ ਨੇ ਲਾਈਕ ਉਹ ਆਪ ਰੱਖਣਗੇ ਤੇ ਲੋਕਾਂ ਨੂੰ ਰੈਂਟ ਹੋਊਗਾ, ਉਹ ਐਕਸਪੈਕਟੇਸ਼ਨ ਉਹ ਵੀ ਜ਼ਿਆਦਾ ਸਪਲਾਈ ਆਊਗੀ। ਔਨ the other hand, ਜੇ ਸੋਚਿਆ ਜਾਵੇ within the next year or two, we are also expecting ਵੀ ਹੁਣ ਰੈਂਟ ਥੋੜੇ ਜਿਹੇ ਥੱਲੇ ਆਏ ਹੋਏ ਆ, ਹਨਾ, ਵੀ ਆਰ ਐਕਸਪੈਕਟਿੰਗ ਉਹ ਰੈਂਟ ਥੋੜੇ ਜਿਹੇ ਉੱਤੇ ਨੂੰ ਜਾਊਗੇ ਥੋੜਾ ਜਿਹਾ।
ਜੀ ਬਿਲਕੁਲ। ਤੇ ਇਸ ਵੇਲੇ ਜੇ ਮਾਰਕੀਟ ਦੀ ਆਪਾਂ ਗੱਲ ਕਰ ਲਈਏ ਤੇ ਪੋਜੀਸ਼ਨ ਕੀ ਕਹਿੰਦੀ ਆ, ਸਥਿਤੀਆਂ ਕਿਹੋ ਜਿਹੀਆਂ ਨੇ?
ਇਸ ਵੇਲੇ?
What we're expecting is probably 29,000 in the next 5 years more rental units, right? So that's a good thing. Secondly, ਜਿਹੜੀ streamline process ਆ, ਬੜੇ ਆਪਣੇ ਜਿਹੜੇ developers ਤੇ ਵੀਰੇ ਆ, what we've seen is that it takes too long permit ਲੈਣ ਨੂੰ ਬੜੇ ਸ਼ਹਿਰਾਂ ਦੇ ਵਿੱਚ। ਹੁਣ BC ਸਰਕਾਰ ਨੇ ਵੀ ਇਹ ਚੀਜ਼ ਆਖੀ ਆ ਵੀ ਅਸੀਂ ਬਹੁਤ ਛੇਤੀ ਇਸ ਪ੍ਰੋਸੈਸ ਨੂੰ, ਜਿਹੜੀ ਵੇਟ ਹੋ ਰਹੀ ਆ, ਉਹ ਘਟਾਉਣਗੇ। ਤੇ ਦੂਜੇ ਪੱਖੋਂ ਮਿਊਨਿਸਪੈਲਿਟੀ ਜਿੰਨੇ ਵੀ ਆਪਣੀ ਸਿਟੀਆਂ ਆ, ਉਹਨਾਂ ਨੂੰ ਵੀ ਉਪਰਾਲਾ ਉਹਨਾਂ ਨੇ ਗਾਈਡ ਕੀਤਾ ਵੀ ਤੁਸੀਂ ਇਹਨੂੰ ਛੇਤੀ ਕਰੋ। So many many cities, especially Vancouver, ਜਿਹੜੀ ਲੋਕੀ ਚਾਹੁੰਦੇ ਉੱਥੇ, vancouver ਬਹੁਤ ਸੋਹਣਾ ਸ਼ਹਿਰ ਹੈ, ਸਾਡਾ ਮੇਨ ਸ਼ਹਿਰ ਆ, ਵੀ ਉਹ ਵੀ ਸਟ੍ਰੀਮਲਾਈਨ ਬੜੀ ਛੇਤੀ ਹੋ ਜਾਣਾ ਚਾਹੀਦਾ ਹੈ। ਬਾਕੀ ਵੇਖੋ ਕੀ ਹੁੰਦਾ।
ਜਦੋਂ ਆਪਾਂ ਗੱਲ ਕਰਦੇ ਨਾ, ਫਿਰ ਇਹਦੇ ਨਾਲ ਕੁਝ ਅੰਕੜਿਆਂ ਦਾ ਵੀ ਜ਼ਿਕਰ ਜਿਹੜਾ ਉਹ ਕਰਨਾ ਬਣਦਾ ਕਿ ਪਰਿਸਥਿਤੀਆਂ ਕੀ ਕਹਿੰਦੀਆਂ ਨੇ, ਵੱਖ-ਵੱਖ ਸ਼ਹਿਰ ਜਾਂ ਸਟੇਟਸ ਜਿਹੜੀਆਂ ਨੇ ਇਸ ਵੇਲੇ ਕੀ ਅੰਕੜੇ ਉੱਥੋਂ ਕਿੱਦਾਂ ਦੇ ਨਿਕਲ ਕੇ ਆ ਰਹੇ ਨੇ। ਜਿੱਦਾਂ ਤੁਸੀਂ ਜ਼ਿਕਰ ਕਰਦੇ ਸੀਗੇ ਆਪਣੀ ਜਿਹੜੀ ਆਫ the camera discussion ਹੋ ਰਹੀ ਸੀਗੀ, ਚਾਹੇ ਈਸਟ vancouver ਦੀ ਗੱਲ ਕਰ ਲਈਏ, ਕੋਕਲਮ ਦੀ ਗੱਲ ਕਰ ਲਈਏ, ਬਰਨਬੀ, ਰਿਚਮੰਡ, ਇਹਦੇ ਅੰਕੜੇ ਕੀ ਕਹਿੰਦੇ ਆ ਇਸ ਵੇਲੇ?
So if we're talking apples to apples, ਹਨਾ, ਜੇ ਆਪਾਂ ਸੋਚੀਏ ਜਿਹੜੀ vancouver ਈਸਟ, ਜਿੱਥੇ ਆਪਣਾ ਪੰਜਾਬੀਆਂ ਦਾ ਗੜ੍ਹ ਕਹਿ ਲਓ, ਉਹਦੇ ਵਿੱਚ ਸਿੰਗਲ ਫੈਮਿਲੀ ਹੋਮ ਆਪਾਂ ਗੱਲ ਕਰਾਂਗੇ, ਟਾਊਨ ਹੋਮ ਦੀ ਗੱਲ ਕਰਾਂਗੇ ਤੇ ਕੌਂਡੋ। ਪਿਛਲੇ ਸੈਗਮੈਂਟ ਵਿੱਚ ਜੇ ਚੇਤਾ ਤੁਹਾਨੂੰ, ਆਪਾਂ ਫਰੇਜ਼ਰ ਵੈਲੀ real estate ਬੋਰਡ ਦੇ ਬਾਰੇ ਕੀਤਾ। ਹੁਣ ਆਪਾਂ ਚਾਰ ਸ਼ਹਿਰ Greater Vancouver Real Estate Board ਬਾਰੇ ਆਪਾਂ ਉਹਨਾਂ ਦਾ ਜ਼ਿਕਰ ਕਰਾਂਗੇ। So one is Vancouver East, secondly is Coquitlam, thirdly is Burnaby South and lastly Richmond. So ਜਿਹੜੇ ਸਿੰਗਲ ਫੈਮਿਲੀ ਹੋਮ ਆ ਇਨ vancouver ਈਸਟ, ਅਕਤੂਬਰ ਦੇ ਵਿੱਚ ਜਿਹੜੀ ਹੋਮ ਪ੍ਰਾਈਸ ਇੰਡੈਕਸ ਦਿਖਾ ਰਹੀ ਆ, 17.5 ਲੱਖ ਦੀ ਉਹ ਘਰ ਆ। ਉਹੀ ਚੀਜ਼ ਕੋਕੁਟਲਮ ਦੇ ਵਿੱਚ 16 ਲੱਖ ਦਾ ਹੈਗਾ। ਉਹੀ ਚੀਜ਼ ਰਿਚਮੰਡ ਦੇ ਵਿੱਚ 22, ਸਵਾ 22 ਲੱਖ, sorry, 2 million 25,000. Sorry for that. And lastly, Burnaby ਦੇ ਵਿੱਚ 2.1 million. So what we're seeing is Burnaby South is 2.1 million, Richmond is 2 million, Vancouver East is 17.5 lakh ਤੇ ਕੋਕਟਲਮ 17 ਲੱਖ ਦੀ ਆ। ਤੇ ਜੇ ਹੁਣ ਆਪਾਂ ਜਾਈਏ, next one is town homes. ਉਹੀ ਟਾਊਨ ਹੋਮ vancouver ਈਸਟ ਦੇ ਵਿੱਚ 1050, 1 million 50 50,000. Same thing actually everywhere. Coquitlam, Richmond ਤੇ Burnaby ਸਾਰੇ ਐਸ ਪ੍ਰਾਈਸ ਦੇ ਮੁਤਾਬਕ ਜਾ ਰਹੇ ਆ। ਤੇ ਜੇ ਆਪਾਂ ਹੁਣ ਜਾਈਏ ਕੌਂਡੋ ਦੇ ਵਿੱਚ, ਕੌਂਡੋ ਮਾਰਕੀਟ vancouver ਦੇ ਵਿੱਚ 650, Coquitlam 690, 696, almost 700 in Richmond, and lastly, Burnaby South is 792. So
ਨਹੀਂ, ਬਹੁਤਾ ਫਰਕ ਇਹਦੇ ਵਿੱਚ ਵੀ ਨਹੀਂ ਆ, ਥੋੜ੍ਹਾ ਥੋੜਾ।
ਜ਼ਿਆਦਾ ਬਰਨਬੀ ਸਾਊਥ ਦੇ ਵਿੱਚ ਉਹ ਚੀਜ਼ ਮਹਿੰਗੀ ਆ, ਪਰ Vancouver condos are still affordable. Of course ਥੋੜੇ ਜਿਹੇ ਛੋਟੇ ਹੋ ਗਏ ਦੂਜੇ ਸ਼ਹਿਰਾਂ ਨਾਲ, ਪਰ ਬਾਕੀ ਸਾਰੇ ਤਕਰੀਬਨ ਸੇਮ ਹੀ ਆ। I mean, if you look at Coquitlam and Richmond, ਉਹ 690 ਦੇ ਕਰੀਬ ਹੈ ਤੇ Burnaby South again is 100,000 more at 792.
ਅੱਛਾ, ਆਪਾਂ ਪਿਛਲੀ ਵਾਰ ਜਦੋਂ condos ਦੀ ਗੱਲ ਕੀਤੀ ਸੀਗੀ, ਉਦੋਂ ਇਹ ਵੀ ਗੱਲ ਕੀਤੀ ਸੀਗੀ ਕਿ ਜਿਹੜੇ ਫਸਟ ਹੋਮ ਬਾਇਰ ਆ, ਇੱਕ ਤਾਂ ਅਮਾਉਂਟ ਜਿਹੜੀ ਆ ਇਹ ਛੋਟੀ ਹੁੰਦੀ ਆ ਤੇ ਇੱਕ ਸੌਖਾ ਹੋ ਜਾਂਦਾ ਫਸਟ ਹੋਮ ਬਾਇਰ ਨੂੰ। ਤੇ condos ਦੇ ਮਾਮਲੇ ਦੇ ਵਿੱਚ ਪਿਛਲੀ ਵਾਰ ਦੇ ਮੁਕਾਬਲਤਨ ਹਾਂ ਹੁਣ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਆਪਾਂ ਹੁਣ ਗੱਲ ਕਰਦੇ ਪਏ ਹਾਂ ਇਸ ਵੇਲੇ, ਤੇ ਕੋਈ ਮਾਰਕੀਟ ਦੇ ਵਿੱਚ ਰੇਟਸ ਦੇ ਵਿੱਚ ਅਪ ਐਂਡ ਡਾਊਨਸ ਦੇਖਣ ਨੂੰ ਮਿਲੀਆਂ ਜਾਂ ਜੋ ਸਿਲਸਿਲਾ ਲਾਸਟ ਵੀਕ ਆਪਾਂ ਗੱਲਬਾਤ ਕੀਤੀ ਸੀ ਉਹਦੇ ਨੇੜੇ ਤੇੜੇ ਹੀ ਹੈ?
ਤਕਰੀਬਨ ਨੇੜੇ ਤੇੜੇ ਆ। ਜਿਵੇਂ ਮੈਂ ਜ਼ਿਕਰ ਕੀਤਾ ਸੀਗਾ, ਵੇਰੀਏਬਲ ਰੇਟ ਥੋੜੀ ਡਾਊਨ ਗਈ ਹੈ ਥੋੜੀ ਜਿਹੀ, ਇੰਨਾ ਫਰਕ ਨਹੀਂ, ਤੇ ਫਿਕਸਡ ਰੇਟ ਉੱਤੇ ਨੂੰ ਗਈ ਆ। But at the end of the day, ਜੇ ਇਨਫਲੇਸ਼ਨ 3% ਤੇ ਬੈਠੀ ਆ, ਜਿੰਨਾ ਚਿਰ ਤੱਕ ਇਹ ਸੂਤ ਨਹੀਂ ਆਉਂਦੀ, we're not going to see much of a difference. ਪਰ ਵੈਸੇ ਜੇ ਰੇਟਾਂ ਦੇਖੀਏ, they're much much better. ਅੱਗੇ ਤੇ 6% ਦੇ ਕਰੀਬ ਸੀਗੀ, ਹੁਣ ਚਾਰਾਂ ਦੇ ਨੰਬਰਾਂ ਵਿੱਚ ਆ ਗਈ 4%, so it's a good time. ਤੇ ਜੇ ਮੈਂ ਕੁਝ ਐਡ ਕਰ ਸਕੂੰ ਸੁਝਾਅ, ਆਈ ਵੁੱਡ ਸੁਜੈਸਟ ਜਿਹੜੇ ਆਪਣੇ ਸੱਜਣਾ ਨੇ ਜਿਹੜੇ ਸੋਚ ਰਹੇ ਆ ਵੀ ਇਨ ਦਾ ਨਿਊ ਇਅਰ ਆਪਾਂ ਕੁਝ ਲੈਣਾ ਹੋਵੇ, ਅਗੇਨ ਮੈਂ ਪਿਛਲੇ ਸਮੇਂ ਆਪਾਂ ਇਹ ਜ਼ਿਕਰ ਕੀਤਾ ਸੀ, ਅਕਾਊਂਟੈਂਟ ਨਾਲ ਗੱਲ ਕਰੋ, ਸਾਡੇ mortgage ਬ੍ਰੋਕਰ ਨਾਲ ਗੱਲ ਕਰੋ ਜਾਂ ਰੀਅਲਟਰ ਨਾਲ ਗੱਲ ਕਰੋ, ਹਨਾ? ਬਟ ਇੱਕ ਚੀਜ਼ ਮੈਂ ਬਹੁਤ ਵੇਖੀ ਆ ਹੁਣ ਅਕਤੂਬਰ ਦੇ ਵਿੱਚ, ਜਿਹੜੀ ਆਟੋ ਮਾਰਕੀਟ ਆ, ਉਹ ਸਸਤੀ ਹੁੰਦੀ ਆ ਗੱਡੀ ਲੈਣ ਨੂੰ, ਹਨਾ? ਸੋ ਜਿਨ੍ਹਾਂ ਨੇ ਗੱਡੀ ਦਾ ਜਿਹੜੀ ਕਿਸ਼ਤ ਆ, ਉਹ ਤੁਹਾਡੇ ਅਗੇਂਸਟ ਕਾਊਂਟ ਕਰਦੀ ਹੈ। ਜੇ ਤੁਸੀਂ ਗੱਡੀ ਸੋਚ ਕਰ ਰਹੇ ਆ ਵੀ ਮੈਂ ਲੈਣੀ ਆ, ਪਹਿਲਾਂ ਵੇਖੋ ਘਰ ਵੇਖਣ ਦਾ, ਫਿਰ ਗੱਡੀ ਦੀ ਸੋਚੋ, ਨਹੀਂ ਤਾਂ ਤੁਹਾਡੀ ਜਿਹੜੀ ਕੁਆਲੀਫਾਈਂਗ ਉਹਦੇ ਵਿੱਚ ਥੋੜੀ ਤਬਦੀਲੀ ਪ੍ਰੋਬਲਮ ਆ ਜਾਣੀ ਹੈ। So that's my suggestion for buyers is if you're looking for a vehicle, wait. First look at your home, what you can afford, and then look at your house after. ਨਹੀਂ ਤਾਂ ਕੁਆਲੀਫਾਈਂਗ ਦੇ ਵਿੱਚ ਥੋੜੀ ਪ੍ਰੋਬਲਮ ਆ ਸਕਦੀ ਹੈ।
ਬਿਲਕੁਲ, ਇਹ ਜ਼ਰੂਰਤ ਦੇਖਣੀ ਪਏਗੀ ਕਿ ਤੁਹਾਡੀ ਪਹਿਲ ਦੇ ਆਧਾਰ ਤੇ ਜ਼ਰੂਰਤ ਕੀ ਹੈ। ਜੇ ਘਰ ਤੁਹਾਡੀ ਸਭ ਤੋਂ ਪਹਿਲੀ ਜ਼ਰੂਰਤ ਹੈ ਤੇ ਫਿਰ ਗੱਡੀ ਦੀ ਬਜਾਏ ਘਰ ਨੂੰ ਪਹਿਲ ਦਿੱਤੀ ਜਾਵੇ। ਪਰ ਜੇ ਤੁਹਾਨੂੰ ਲੱਗਦਾ ਕਿ ਅਜੇ ਸਰ ਸਕਦਾ, ਜੇ ਸਾਲ ਖੰਡ ਉੱਦਾਂ ਵੀ ਕੱਢਿਆ ਜਾ ਸਕਦਾ, ਫਿਰ ਗੱਡੀ ਵੀ ਲੈਣ ਦੇ ਵਿੱਚ ਵੀ ਕੋਈ ਹਰਜ ਨਹੀਂ ਹੈ। ਫਿਰ ਉਧਰਲੇ ਪਾਸੇ ਹਾਂ, ਬਜਟ ਦੇਖਣਾ ਪਏਗਾ ਆਪਣਾ ਨਾ।
ਨੋ, ਆਫ ਕੋਰਸ, ਪਰ ਇਹ ਤਾਂ ਫਿਰ ਬਜਟ ਦਾ ਦੇਖਣਾ ਚਾਹੀਦਾ ਵੀ ਮੈਂ ਕੀ ਅਫੋਰਡ ਕਰ ਸਕਦਾ।
ਬਿਲਕੁਲ, ਤੁਹਾਡੀ ਲੋੜ ਕੀ ਹੈ ਉਹਦੇ ਉੱਤੇ ਚੀਜ਼ਾਂ ਜਿਹੜੀਆਂ ਨੇ ਉਹ ਨਿਰਭਰ ਕਰਦੀਆਂ ਨੇ। ਤੇ ਜੇ ਤੁਹਾਡੇ ਤੋਂ ਕੋਈ ਸੁਜੈਸ਼ਨ ਲੈਣੀ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਸਲਾਹ ਮਸ਼ਵਰੇ ਲਈ, ਤੇ ਫਿਰ ਰਾਬਤਾ ਬਣਾਉਣਾ ਪਏਗਾ ਤੁਹਾਡੇ ਨਾਲ। ਤੇ ਰਾਬਤਾ ਬਣਾਉਣ ਦਾ ਇਸ ਵੇਲੇ ਸਭ ਤੋਂ ਵਧੀਆ ਸੌਖਾ ਇੱਕੋ ਹੀ ਸਾਧਨ ਹੈ, ਟੈਲੀਫੋਨ ਕਰੋ, ਘੰਟੀ ਮਾਰੋ ਤੇ ਗੱਲਾਂ ਬਾਤਾਂ ਕਰ ਲਓ।
ਹਾਂਜੀ ਜੀ, ਜਾਂ ਟੈਕਸਟ ਕਰ ਲਓ।
ਨੰਬਰ ਦੱਸ ਦਿਓ।
ਨੰਬਰ ਹੈਗਾ ਜੀ ਸਾਡਾ 604 614 4273. Once again in Punjabi, 604 614 4273. You can call or text me at any time and I will return your phone call.
Makkar ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
Thank you. Pleasure as always.
ਸ਼ੁਕਰੀਆ ਜੀ। ਔਰ ਇਸ ਦੇ ਨਾਲ ਹੀ ਦਰਸ਼ਕੋ, ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਦੇਖਦੇ ਰਹੋ TV Punjab.